ਦੋਸਤੋ, ਅੱਜ ਤੁਹਾਡੇ ਨਾਲ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਵਿਧਾਇਕ ਗੋਲਡੀ ਕੰਬੋਜ ਵੱਲੋਂ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਗਭਗ 1.5 ਕਰੋੜ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਅਤੇ ਪਿੰਡ ਚੱਕ ਰੋਹੀਵਾਲਾ ਵਿਖੇ ਲਗਭਗ 31 ਲੱਖ ਰੁਪਏ ਦੀ ਲਾਗਤ ਨਾਲ ਬਣੀ ਨਵੀਂ ਮੰਡੀ ਦਾ ਉਦਘਾਟਨ ਕੀਤਾ ਗਿਆ ਅਤੇ ਵਿਧਾਇਕ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਕਾਸ ਕਾਰਜ ਐਸੇ ਤਰ੍ਹਾਂ ਹੀ ਹੁੰਦੇ ਰਹਿਣਗੇ। ਤੁਹਾਨੂੰ ਦੱਸ ਦਈਏ, ਉੱਥੇ ਹੀ ਵੱਖ-ਵੱਖ ਪਿੰਡਾਂ ਦੇ ਸਰਪੰਚ ਬੋਲੇ, ਹੁਣ ਤੱਕ ਉਹਨਾਂ ਦੇ ਪਿੰਡਾਂ ਦੇ ਵਿੱਚ 2 ਤੋਂ 3 ਕਰੋੜ ਦੀ ਲਾਗਤ ਨਾਲ ਕੰਮ ਹੋ ਚੁੱਕੇ ਨੇ। ਆਓ ਸੁਣੋ ਹੋਰ ਕੀ ਬੋਲੇ ਵਿਧਾਇਕ ਅਤੇ ਸਰਪੰਚ।
ਜੀ ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਪਹੁੰਚੇ ਨੇ, ਮੰਡੀ ਦਾ ਜਿਹੜਾ ਕੰਮ ਕਰਵਾਇਆ, ਤੁਸੀਂ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਤੇ ਸਾਡੇ ਮਾਨਯੋਗ ਸਰਦਾਰ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਫੜ ਦੀ ਬਹੁਤ ਜ਼ਰੂਰਤ ਸੀ, ਉਹਨਾਂ ਨੇ ਸਾਡੀ ਅੱਜ ਮੰਗ ਪੂਰੀ ਕੀਤੀ ਹੈ ਤੇ ਸਾਡਾ ਮੜ ਇਸ ਟਾਈਮ ਬਣ ਕੇ ਬਿਲਕੁਲ ਤਿਆਰ ਹੈ ਜੀ।
ਜੀ, ਕਿੰਨੀ ਤੁਹਾਡੇ ਪਿੰਡ ਦੇ ਵਿੱਚ ਜੇਕਰ ਕੰਮਾਂ ਦੀ ਗੱਲ ਕਰੀਏ ਤਾਂ ਕਿੰਨੀ ਗ੍ਰਾਂਟ ਜਿਹੜੀ ਤੁਹਾਨੂੰ ਮਿਲੀ ਪਿੰਡਾਂ ਦੇ?
ਲਗਭਗ 2.75 ਕਰੋੜ ਰੁਪਏ ਜਿਹੜੀ ਸਾਨੂੰ ਗ੍ਰਾਂਟ ਮਿਲੀ ਹੈ ਜੀ।
ਕਿਹੜੇ ਕਿਹੜੇ ਕੰਮ ਹੋਏ ਨੇ?
ਕੰਮ ਮੰਡੀ ਦਾ ਹੋ ਗਿਆ ਕੰਮ ਜੀ, ਜਾਂ ਸਕੂਲ ਦੇ ਵਿੱਚ ਕਾਫੀ ਕੰਮ ਹੋਇਆ ਜੀ, ਤੇ ਘੇਰੂ ਵਾਲੇ ਇੱਕ ਖਾਲਾ ਸੀ ਜੀ, ਉਹ ਬਣਿਆ ਹੈ ਜੀ, ਸ਼ੈੱਡ ਸੀ, ਸੀਵਰੇਜ ਸੀ, ਇੱਦਾਂ ਕਰਕੇ ਕੰਮ ਕਾਫੀ ਹੋਏ ਨੇ। ਵਾਲੀਬਾਲ ਦਾ ਗਰਾਊਂਡ ਜੀ।
ਜੀ ਸਰ, ਅੱਜ ਪਿੰਡ ਰੋਹੀ ਵਾਲੇ ਪਹੁੰਚੇ ਹੋ, ਕਿਸ ਚੀਜ਼ ਦਾ ਉਦਘਾਟਨ ਜਿਹੜਾ ਨੀਂਹ ਪੱਥਰ ਕਿਸ ਚੀਜ਼ ਦਾ ਰੱਖਿਆ ਗਿਆ?
ਟੋਟਲ ਕਿੰਨੇ ਹੋਣਾ? ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੇ ਮੰਡੀ ਬੋਰਡ ਦੇ ਸਾਡੇ ਮਾਨਯੋਗ ਬਰਸਰ ਸਾਹਿਬ ਦਾ, ਖੁੱਡੀਆਂ ਸਾਹਿਬ ਦਾ, ਜਿਨ੍ਹਾਂ ਨੇ ਚੱਕ ਰੋਹੀ ਵਾਲੇ ਪਿੰਡ ਦੀ ਬਹੁਤ ਪੁਰਾਣੀ ਮੰਗ ਸੀ ਵੀ ਇਹਨਾਂ ਦਾ ਫੜ ਐਕਸਟੈਂਡ ਕਰਨਾ ਹੈ। 2 ਏਕੜ,
ਹਾਂ, ਡੇਢ।
1.5 ਏਕੜ ਅਸੀਂ ਫੜ ਐਕਸਟੈਂਡ ਕਰਿਆ, ਜਿਹਦਾ ਤਕਰੀਬਨ 31 ਲੱਖ 20 ਹਜ਼ਾਰ ਰੁਪਏ ਨਾਲ ਇਹ ਐਕਸਟੈਂਡ ਨਵਾਂ ਬਣਿਆ। ਔਰ ਇਹਨਾਂ ਨੂੰ ਇੱਕ ਹੋਰ ਧੰਨਵਾਦ ਹੈ, ਮੁਬਾਰਕਾਂ ਵੀ ਹੈ। ਦੋ ਸ਼ੈੱਡ ਇਹਨਾਂ ਨੂੰ ਅਲਾਟ ਹੋਏ ਆ, ਇੱਕ 50 ਬਾਈ 100 ਦਾ ਔਰ ਇੱਕ 35 ਬਾਈ 35 ਦਾ। ਤਕਰੀਬਨ 40 ਲੱਖ ਰੁਪਏ ਉਹਦਾ ਇੱਕ ਐਸਟੀਮੇਟ ਹੈ, ਸ਼ਾਇਦ 40 ਲੱਖ ਰੁਪਏ ਨਾਲ ਦੋਨੋਂ ਸ਼ੈੱਡ ਬਣ ਗਏ। ਉਸ ਗੱਲ ਦੀ ਸੀਜ਼ਨ ਤੋਂ ਬਾਅਦ ਆਲਰੇਡੀ ਟੈਂਡਰ ਹੋ ਗਿਆ, ਬਟ ਹੁਣ ਸੀਜ਼ਨ ਕਰਕੇ ਅਸੀਂ ਜਲਦੀ ਨਹੀਂ ਕਰ ਰਹੇ। ਸੀਜ਼ਨ ਤੋਂ ਬਾਅਦ ਨਾਲ ਦੀ ਨਾਲ ਸਟਾਰਟ ਹੋ ਜਾਣਗੇ ਔਰ ਦੋਵੇਂ ਸ਼ੈੱਡ ਬਣ ਕੇ ਇਹਨਾਂ ਦੇ ਜਲਦੀ 2 ਮਹੀਨੇ 'ਚ ਤਿਆਰ ਕਰਕੇ ਦੇ ਦੇ। ਔਰ ਮੈਂ ਧੰਨਵਾਦੀ ਹਾਂ ਦੇ ਛੋਟੇ ਭਰਾਵਾਂ ਦਾ, ਇਹਨਾਂ ਨੇ ਬਹੁਤ ਮਿਹਨਤ ਸਦਕਾ, ਸਭ ਤੋਂ ਪਹਿਲਾਂ ਤਾਂ ਪਿੰਡ ਵਾਲਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਰਬਸੰਮਤੀ ਨਾਲ ਬਹੁਤ ਮਿਹਨਤ ਸਦਕਾ ਪਿੰਡ ਨੂੰ ਅੱਗੇ ਲੈ ਕੇ ਗਏ ਆ, ਕਿਉਂਕਿ ਇਹ ਬਹੁਤ ਵੱਡੀ ਨਿਸ਼ਾਨੀ ਹੁੰਦੀ ਪਿੰਡ ਜਦੋਂ ਸਰਬਸੰਮਤੀ ਕਰਦਾ। ਔਰ ਸੀਵਰੇਜ ਦਾ ਵੱਡਾ ਕੋੜ ਸੀ, ਬਾਈ ਜੀ ਹੁਣੀ ਖੜੇ ਆ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਉਹਦੇ 'ਚ, ਸਪੈਸ਼ਲੀ ਸਾਡੀ ਭਰਜਾਈ ਦਾ। ਹਾਂਜੀ, ਔਰ ਸਾਰੀ ਪੰਚਾਇਤ ਆ ਜਿਨ੍ਹਾਂ ਨਾਲ ਮਿਲ ਕੇ ਪਿੰਡ ਦਾ ਕੋਹੜ ਕੱਢਤਾ ਔਰ ਦੂਜਾ ਦਾਣਾ ਮੰਡੀ ਵਾਲਾ ਵੱਡਾ ਕੋਹੜ ਨਿਕਲ ਗਿਆ। ਸਕੂਲ ਬਹੁਤ ਚੰਗੇ ਤਰੀਕੇ ਨਾਲ ਰੂਮ ਵੀ ਬਣ ਗਿਆ, ਵਾਲੀਬਾਲ ਗਰਾਊਂਡ ਵੀ ਬਣ ਗਿਆ। ਔਰ ਸਾਡੀ ਘੇਰੂ ਵਾਲੀ ਢਾਣੀ, ਉੱਥੇ ਸ਼ੈੱਡ ਦੀ ਬੜੀ ਮੰਗ ਸੀ। ਜੋ ਜੋ ਕਿਹਾ, ਤਕਰੀਬਨ ਮੈਨੂੰ ਲੱਗਦਾ 2.75 ਕਰੋੜ ਰੁਪਈਆ, ਛੋਟਾ ਜਿਹਾ ਪਿੰਡ ਹੈ ਔਰ ਬੜੇ ਲੀਡਰਾਂ ਦੇ ਜਮਾ ਨੇੜੇ ਤੇੜਿਆਂ ਦਾ ਪਿੰਡ ਹੈ। ਸੋ ਇੰਨਾ ਉਹਨਾਂ ਕੋਲ ਪੈਸਾ ਨਹੀਂ ਹੈ ਜਿੰਨਾ ਆਮ ਘਰਾਂ ਦੇ ਮੁੰਡਿਆਂ ਨੇ ਲਿਆ ਕੇ ਦਿੱਤਾ। ਕਿਉਂ ਜੀ?
ਠੀਕ ਹੈ, ਸਹੀ।
ਇਹਦੇ ਲਈ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ ਸਾਨੂੰ।
ਹਾਂਜੀ ਸਰਪੰਚ ਸਾਹਿਬ, ਅੱਜ ਕਿਸ ਚੀਜ਼ ਦਾ ਤੁਹਾਡੇ ਪਿੰਡ ਨੀਂਹ ਪੱਥਰ ਜਿਹੜਾ ਰੱਖਿਆ ਗਿਆ ਜੀ?
ਹੈਲਥ ਸੈਂਟਰ ਦਾ ਰੱਖਿਆ ਗਿਆ ਜੀ।
ਜੀ, ਹੋਰ ਕਿਹੜੇ ਕਿਹੜੇ ਕੰਮ ਜਿਹੜੇ ਹੋਏ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ 'ਚ ਜੀ ਇਹ 35 ਲੱਖ ਦੀ ਲਾਗਤ ਨਾਲ ਇਹ ਹੋਇਆ ਜੀ। ਇੱਕ ਪਾਈਪਲਾਈਨ ਪਈ ਹੈ ਜੀ ਮਿੱਠੇ ਪਾਣੀ ਨੂੰ ਪੀਣ ਵਾਸਤੇ, 5 ਲੱਖ ਰੁਪਏ ਉਹਦਾ ਹੈ ਜੀ। ਇੱਕ ਦਾਣਾ ਮੰਡੀ ਦਾ ਵੀ ਸਾਡਾ ਤਕਰੀਬਨ ਹੋਇਆ ਵਰਗਾ ਹੀ ਹੈ ਜੀ। ਇੱਕ ਕਿਚਨ ਸ਼ੈੱਡ ਬਣਿਆ ਸੀ ਪਿੰਡ ਪਹਿਲਾਂ ਜੀ। ਇੱਕ ਕਮਰੇ ਦੇ ਪੇ ਆਏ ਆ ਜੀ 5,65,000 ਰੁਪਈਆ, ਉਹ ਬਣੀ ਜਾਂਦਾ ਜੀ। ਇਹ ਤੋਂ ਪਹਿਲਾਂ ਸੈਕੰਡਰੀ ਸਕੂਲ ਦਾ ਕਮਰਾ ਬਣ ਕੇ ਤਿਆਰ ਹੋ ਗਿਆ ਜੀ। ਕਾਫੀ ਕੰਮ ਪਿੰਡ ਦੇ ਹੋ ਚੁੱਕੇ ਆ ਜੀ। ਇਹ ਤੋਂ ਪਹਿਲਾਂ ਤਕਰੀਬਨ 2.5 ਕਰੋੜ ਰੁਪਏ ਵੱਲੋਂ ਐਮਐਲਏ ਸਾਹਿਬ ਵੱਲੋਂ ਦਿੱਤਾ ਗਿਆ ਵਾ ਜੀ।
ਐਮਐਲਏ ਸਾਹਿਬ, ਅੱਜ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਗਏ ਨੇ ਤੇ ਕਿੰਨੇ ਲਾਗਤ ਦੇ ਨਾਲ ਇਹ ਵਿਕਾਸ ਕਾਰਜ ਜਿਹੜੇ ਕੀਤੇ ਜਾਣਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਚੱਕ ਰਾਈਆਂ ਵਾਲੇ, ਫਲੀਆਂ ਵਾਲੇ ਗਏ ਸੀ, ਜਿੱਥੇ ਹੈਲਥ ਵੈਲ ਸੈਂਟਰ 35 ਲੱਖ ਨਾਲ ਬਣਨਾ ਹੈ, ਉਹਦਾ ਨੀਂਹ ਪੱਥਰ ਰੱਖਿਆ। ਫਿਰ ਅਸੀਂ ਚੱਕ ਕਬਰ ਵਾਲਾ, ਜਿਹਨੂੰ ਅਸੀਂ ਪੰਡਤਾਂ ਵਾਲੀ ਝੁੱਗੀਆਂ ਕਹਿੰਦੇ ਹਾਂ, ਉੱਥੇ ਸੇਮ ਹੈਲਥ ਵੈਲ ਸੈਂਟਰ 35 ਲੱਖ ਦੀ ਲਾਗਤ ਨਾਲ ਬਣਨਾ ਹੈ। ਤੀਜਾ ਅਸੀਂ ਖੁਰੰਜ ਪਿੰਡ ਆਏ ਹਾਂ, ਇੱਥੇ ਵੀ ਹੈਲਥ ਵੈਲ ਸੈਂਟਰ ਹੈ। ਇਸ ਤੋਂ ਬਾਅਦ 40 ਲੱਖ ਦੀ ਲਾਗਤ ਨਾਲ ਰੋਹੀ ਵਾਲੇ ਅਸੀਂ ਦਾਣਾ ਮੰਡੀ ਹੈ ਜਿਹੜੀ ਐਕਸਟੈਂਡ ਕਰੀ ਹੈ, ਉਹ ਹੈ। ਇਸ ਤੋਂ ਪਹਿਲਾਂ ਅਸੀਂ ਜਲਾਲਾਬਾਦ ਸ਼ਹਿਰ ਦੇ ਅੱਜ ਤਕਰੀਬਨ 70-80 ਲੱਖ ਦੇ ਕੰਮ ਦੇ ਨੀਂਹ ਪੱਥਰ ਰੱਖੇ ਗਏ। ਸੋ ਹਰ ਰੋਜ਼ ਕੋਈ ਨਾ ਕੋਈ ਐਕਟੀਵਿਟੀ ਚੱਲਦੀ ਰਹਿੰਦੀ, ਕੋਈ ਨਾ ਕੋਈ ਕੰਮ ਚੱਲਦਾ ਰਹਿੰਦਾ। ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ ਔਰ ਮੇਰੀ ਟੈਨਿਓਰ ਜਿਹੜੇ ਬੈਸਟ ਕੰਮ ਹੋ ਸਕਣ। ਹੈਲਥ ਸਭ ਤੋਂ ਵੱਡਾ ਇਸ਼ੂ ਸੀ, ਐਜੂਕੇਸ਼ਨ ਔਰ ਹੈਲਥ, ਔਰ ਬੜੀ ਪੁਰਾਣੀ ਇਹਨਾਂ ਦੀ ਮੰਗ ਵੀ ਸੀ ਕਿ ਇੱਥੇ ਚੰਗਾ ਹੈਲਥ ਸੈਂਟਰ ਦਿੱਤਾ ਜਾਵੇ, ਜਿੱਥੇ ਡਾਕਟਰ ਔਰ ਮੈਡੀਸਨ ਸਾਰਿਆਂ ਨੂੰ ਫ੍ਰੀ ਪ੍ਰੋਵਾਈਡ ਕਰੇ। ਅੱਜ ਉਹਦੀ ਸ਼ੁਰੂਆਤ ਹੋ ਗਈ ਹੈ। ਬਹੁਤ ਬਹੁਤ ਮੁਬਾਰਕਾਂ।